ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਓਟ ਆਸਰਾ ਸਦਕਾ ਮੇਰੇ ਵੀਰ ਬਰਜਿੰਦਰ ਸਿੰਘ ਟਿੰਕੂ ਜੀ ਤੇ ਇਹਨਾਂ ਦੀ ਸਮੁੱਚੀ ਜਿਹੜੀ ਟੀਮ ਹੈ, ਬਾਬਾ ਦੀਪ ਸਿੰਘ ਜੀ ਜਿਹੜੀ ਸੁਸਾਇਟੀ ਦੇ ਨਾਂ ਤੇ ਇਹ ਜਿਹੜੀ ਸੇਵਾ ਕਰਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੇ ਜਿੱਥੇ ਵਿਆਹ ਕਰਦੇ ਨੇ, ਉੱਥੇ ਸਮੇਂ-ਸਮੇਂ ਨਾਲ ਮੈਡੀਕਲ ਕੈਂਪ ਜਾਂ ਹੋਰ ਵੀ ਸੇਵਾ ਨਿਭਾ ਰਹੇ। ਸੋ ਹਮੇਸ਼ਾ ਹੀ ਇਹ ਬਹੁਤ ਵੱਡਾ ਉਪਰਾਲਾ ਕਰਦੇ, ਗੁਰੂ ਮਹਾਰਾਜ ਆਪ ਸਹਾਈ ਹੋ ਕੇ ਸਾਰੇ ਕਾਰ ਸਵਾਰਦੇ। ਮੈਂ ਕਿਉਂਕਿ ਸਾਰੇ ਜਿਹੜੇ ਵੀਰ ਨੇ ਜਿਨ੍ਹਾਂ ਨੇ ਸਹਿਯੋਗ ਕੀਤਾ, ਜਿਨ੍ਹਾਂ ਨੇ ਕਿਉਂਕਿ ਇਹ ਕਾਰਜ ਵਾਸਤੇ ਜਿੱਥੇ ਮਾਇਆ ਤੇ ਹੋਰ ਚੀਜ਼ ਦਾ ਇੰਤਜ਼ਾਮ ਕਰਨਾ ਪੈਂਦਾ, ਸੋ ਇਹ ਗੁਰੂ ਮਹਾਰਾਜ ਆਪ ਹੱਥ ਦੇ ਕੇ ਕਰਾਉਂਦਾ। ਮੈਂ ਸਾਰੇ ਵੀਰਾਂ ਦਾ, ਭੈਣਾਂ ਦਾ, ਉਹਨਾਂ ਸੰਗੀਆਂ ਦਾ ਜਿਨ੍ਹਾਂ ਨੇ ਇਸ ਕਾਰਜ ਵਾਸਤੇ ਆਪਣਾ ਯੋਗਦਾਨ ਪਾਇਆ, ਸਾਰਿਆਂ ਦਾ ਧੰਨਵਾਦ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀਆਂ ਕਰਦੇ ਹਾਂ, ਇਹ ਜਿਹੜੀ ਸਮੁੱਚੀ ਟੀਮ ਐਸੇ ਤਰ੍ਹਾਂ ਆਪਣੀਆਂ ਜ਼ਿੰਮੇਵਾਰੀਆਂ ਵੱਧ ਚੜ੍ਹ ਕੇ ਨਿਭਾ ਰਹੀ ਆ ਤੇ ਇਹੋ ਜਿਹੇ ਸਮਾਜ 'ਚ ਇਹੋ ਜਿਹੀਆਂ ਸੁਸਾਇਟੀਆਂ, ਇਹੋ ਜਿਹੇ ਵੀਰਾਂ ਨਾਲ ਜਿਹੜੀ ਆ ਸਮਾਜ ਦੇ ਉਹ ਲੋਕ ਵੀ ਮਾਣ ਇੱਜ਼ਤ ਨਾਲ ਆਪਣੇ ਬੱਚਿਆਂ ਦੇ ਬੱਚਿਆਂ ਦੇ ਵਿਆਹ ਕਰਦੇ ਆ ਜਿਨ੍ਹਾਂ ਨੂੰ ਕਈ ਵਾਰੀ ਕੋਈ ਨਹੀਂ ਸਹਾਰਾ ਬਣਦਾ। ਸੋ ਗੁਰੂ ਮਹਾਰਾਜ ਇਹਨਾਂ ਕੋਲ ਆਪਣੀ ਜਿਹੜੀ ਸੇਵਾ ਵਾ ਹੱਥ ਦੇ ਕੇ ਕਰਾ ਰਿਹਾ। ਮੈਂ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਹਾਂਜੀ ਵੀਰ ਜੀ, ਆਪਣਾ ਨਾਮ ਤੇ ਸੇ- ਸੰਸਥਾ ਦਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਰਜਿੰਦਰ ਸਿੰਘ ਟਿੰਕੂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਬਾਰਾਂ ਲੋੜਵੰਦ ਲੜਕੀਆਂ ਦਾ ਅੱਜ ਆਨੰਦ ਕਾਰਜ ਕਰਵਾਏ ਗਏ ਹਨ, ਜਿਨ੍ਹਾਂ ਨੂੰ ਲੋੜਵੰਦ ਘਰੇਲੂ ਸਮਾਨ ਅਤੇ ਹੋਰ ਵੀ ਚਾਹ ਪਾਣੀ, ਬਰਾਤਾਂ ਵਾਸਤੇ ਚਾਹ ਪਾਣੀ ਤੇ ਸਾਰਾ ਸਿਸਟਮ ਇੱਥੇ ਬਹੁਤ ਵਧੀਆ ਢੰਗ ਨਾਲ ਅਰੇਂਜਮੈਂਟ ਕੀਤਾ ਗਿਆ।
ਕਿੰਨੇ ਸਾਲਾਂ ਤੋਂ ਇਹ ਸੇਵਾ ਨਿਭਾਉਂਦੇ ਆ ਰਹੇ ਜੀ?
ਤੇ ਬਾਬਾ ਦੀਪ ਸਿੰਘ ਦੀ ਕਿਰਪਾ ਸਦਕਾ ਜੀ ਅੱਜ ਬਾਰ੍ਹਵਾਂ ਸਾਲਾਨਾ ਪ੍ਰੋਗਰਾਮ ਹੈ, ਬਾਰਾਂ ਸਾਲ ਹੋ ਗਏ ਨੂੰ ਇਹ ਪ੍ਰੋਗਰਾਮ ਕਰਦੇ ਜੀ।
ਜੀ, ਕਿਵੇਂ ਬ- ਬੱਚੀਆਂ ਜਿਹੜੀਆਂ ਨੇ, ਲੋੜਵੰਦ ਬੱਚਿਆਂ ਦਾ ਕਿਵੇਂ ਤਾਲਮੇਲ ਬਿਠਾਉਂਦੇ ਹੋ, ਕਿਸ ਤਰ੍ਹਾਂ ਇਹਨਾਂ ਨੂੰ?
ਦੇਖੋ ਜੀ, ਬਾਬਾ ਦੀਪ ਸਿੰਘ ਦੀ ਕਿਰਪਾ ਸਦਕਾ ਹੁਣ ਤੇ ਬਾਰਾਂ ਸਾਲ ਹੋ ਗਏ ਆ, ਹਰ ਪਰਿਵਾਰ ਪਿੰਡ ਪਿੰਡ ਗਲੀ ਗਲੀ ਹਰ ਕਿਸੇ ਨੂੰ ਪਤਾ ਕਿ ਇਹ ਜਿਹੜੀ ਸੁਸਾਇਟੀ ਇਹ ਕਾਰਜ ਕਰਦੀ ਹੈ। ਔਰ ਜਿਹੜਾ ਜਿਹੜੇ ਲੋੜਵੰਦ ਪਰਿਵਾਰ ਹੁੰਦੇ ਆ ਉਹ ਸਾਡੇ ਸੁਸਾਇਟੀ ਦੇ ਮੈਂਬਰਾਂ ਨਾਲ ਸੰਪਰਕ ਕਰਦੇ ਆ, ਜਾਂ ਕੋਈ ਸੁਸਾਇਟੀ ਸਾਡੇ ਮੈਂਬਰ ਜਿਹੜੇ ਉਹ ਇਨਕੁਆਇਰੀ ਕਰਕੇ ਜੋ ਪਰਿਵਾਰ ਲੋੜਵੰਦ ਹੁੰਦਾ ਉਹਨਾਂ ਦੇ ਆਨੰਦ ਕਾਰਜ ਕੀਤੇ ਜਾਂਦੇ ਆ।
ਸੰਸਥਾ ਵੱਲੋਂ
ਕਿਸੇ ਵੀ ਧਰਮ ਦੇ ਵਿੱਚ ਕੋਈ ਵੀ ਕਰਵਾ।
ਹਾਂਜੀ, ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ ਕੋਈ ਵੀ ਧਰਮ ਆ ਜੇ, ਸਾਰੇ ਧਰਮ ਇੱਕ ਬਰਾਬਰ ਹੀ ਆ ਜੀ।
ਸੰਸਥਾ ਵੱਲੋਂ ਹੋਰ ਕੀ ਉਪਰਾਲੇ ਕੀਤੇ ਜਾਂਦੇ ਨੇ?
ਸਮੇਂ-ਸਮੇਂ ਦੇ ਨਾਲ ਸੰਸਥਾ ਵੱਲੋਂ ਜਿਵੇਂ ਲੋੜਵੰਦ ਬੱਚਿਆਂ ਦਾ ਫੀਸਾਂ ਹੈ, ਐਜੂਕੇਸ਼ਨ ਹੈ, ਮੈਡੀਕਲ ਹੈ, ਸਹੂਲਤਾਂ, ਬਾਕੀ ਖੂਨ ਦੀ, ਹਰ ਇੱਕ ਤਰ੍ਹਾਂ ਦੀ ਮਨੁੱਖਤਾ ਦੇ ਭਲਾਈ ਵਾਸਤੇ ਸਾਰੇ ਕਾਰਜ ਕੀਤੇ ਜਾਂਦੇ।
ਹਰ ਤਰ੍ਹਾਂ ਦੀ ਸੇਵਾ ਜਿੰਨੇ ਸਾਰੇ ਕਰ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਨੌਜਵਾਨ ਵੀਰ ਜੀ, ਕੀ ਸੰ- ਸੰਦੇਸ਼ ਕੀ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੋ ਹੀ ਦੇਣਾ ਚਾਹੁੰਦੇ ਆ ਜੀ ਨੌਜਵਾਨ ਪੀੜ੍ਹੀ ਨੂੰ ਕਿ ਨਸ਼ੇ ਵਾਲੇ ਪ੍ਰਤੀ ਛੱਡ ਕੇ ਆਪਾਂ ਸੇਵਾ ਵਾਲੇ ਕਾਰਜਾਂ ਜੁੜੀਏ ਤੇ ਮਨੁੱਖਤਾ ਦੀ ਸੇਵਾ 'ਚ ਵੱਧ ਤੋਂ ਵੱਧ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹੋ।
ਬਾਬਾ ਜੀ, ਆਪਣਾ ਨਾਂ ਦੱਸ ਕੇ ਸੋਸਾਇਟੀ ਦਾ ਨਾਂ ਦੱਸ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਂ ਦੱਸ ਕੇ ਸੋਸਾਇਟੀ ਦਾ ਨਾਂ ਦੱਸ ਕੇ ਜੀ।
ਮੇਰਾ ਨਾਮ ਗੁਰਦੇਵ ਸਿੰਘ ਜੀ, ਮੈਂ ਵੀ ਇਸ ਸੁਸਾਇਟੀ ਦਾ ਮੈਂਬਰ ਹਾਂ। ਅੱਜ ਜਿਹੜਾ ਇਹ ਕਾਰਜ ਬਾਰਾਂ ਲੋੜਵੰਦ ਪਰਿਵਾਰਾਂ ਦੇ ਲੜਕੀਆਂ ਦੇ ਆਨੰਦ ਕਾਰਜ ਕਰਾਏ ਗਏ ਨੇ। ਇਹ ਸੁਸਾਇਟੀ ਹਰ ਸਾਲ ਕਰਾਉਂਦੀ ਆ। ਇਸ ਸੁਸਾਇਟੀ ਨੂੰ ਕੋਈ ਬਾਰਾਂ ਤੇਰਾਂ ਸਾਲ ਹੋ ਗਏ ਨੇ। ਇਸ ਤਰ੍ਹਾਂ ਹੀ ਇਹ ਜਿਹੜੀਆਂ ਬਰਾਤਾਂ ਆਉਂਦੀਆਂ ਨੇ, ਉਹਨਾਂ ਦੀ ਰੋਟੀ ਪਾਣੀ, ਚਾਹ ਪਾਣੀ ਨਾਲ ਪੂਰੀ ਸੇਵਾ ਕੀਤੀ ਜਾਂਦੀ ਹੈ। ਸ਼ਾਮਾਂ ਨੂੰ ਤੁਰਨ ਲੱਗਿਆਂ ਜਿਹੜੀਆਂ ਲੜ- ਲੜਕੀਆਂ, ਇਹਨਾਂ ਨੂੰ ਘਰ ਵਰਤਣ ਵਾਲਾ ਸਾਰਾ ਸਮਾਨ ਵੀ ਦਿੱਤਾ ਜਾਂਦਾ ਹੈ। ਇਹ ਸਾਰਾ ਜਿਹੜਾ ਸਮਾਨ ਹੈ, ਸੰਗਤਾਂ ਦੇ ਸਹਿਯੋਗ ਨਾਲ, ਮੈਂਬਰ ਵੀਰਾਂ ਦੇ ਸਹਿਯੋਗ ਨਾਲ, ਦਾਨੀ ਸੱਜਣਾਂ ਦੇ ਸਹਿਯੋਗ ਨਾਲ ਦਿੱਤਾ ਜਾਂਦਾ। ਤਾਂ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਛੇੜੇ ਨਾਲ ਜੁੜੋ, ਇਹਨਾਂ ਨੂੰ ਵੱਧ ਤੋਂ ਵੱਧ ਦਸਵੰਧ ਦਿਓ ਤਾਂ ਜੋ ਕਿ ਇਸ ਤਰ੍ਹਾਂ ਹੀ ਸੇਵਾ ਕਰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਆਓ।